ਉਹ ਕਹਾਵਤ ਆ ਵੀ ਕਿਸਾਨ ਗੰਨਾ ਨਹੀਂ ਦਿੰਦਾ, ਭੇਲੀ ਦਿੰਦਾ। ਉਹਦਾ ਮਤਲਬ ਕਹਿਣ ਦਾ ਇਹ ਸੀ ਕਿ ਜਿਹੜੀ ਚੀਜ਼ ਸਸਤੀ, ਕਿਸਾਨ ਉਹ ਨਹੀਂ ਫ੍ਰੀ ਦਿੰਦਾ, ਜਿਹੜੀ ਚੀਜ਼ ਸਗੋਂ ਮਹਿੰਗੀ ਤਿਆਰ ਹੋ ਕੇ ਹੁੰਦੀ ਹੈ ਤੇ ਉਹ ਮੁਫਤ ਦੇ ਦਿੰਦਾ ਵਾ। ਹਾਂਜੀ, ਮੈਂ ਬੈਂਕ 'ਚ ਕੋਈ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਤੱਕ ਮੈਂ ਜੌਬ ਕੀਤੀ ਆ। ਦੁਕਾਨਦਾਰੀ ਵਾਲੇ ਪਾਸੇ ਆਉਂਦੇ ਆ ਜਾਂ ਇੱਕ ਕਹਿ ਲਓ ਕਿ ਬਾਣੀਆ ਟਾਈਪ ਬਣਦੇ ਆ, ਸੋ ਦਿੱਕਤਾਂ ਤੇ ਹੁੰਦੀਆਂ ਵਾ, ਉਹਨੂੰ ਥੋੜਾ ਜਿਹਾ ਮਤਲਬ ਫੀਲ ਵੀ ਆਉਂਦਾ ਵਾ, ਪਰ ਫਿਰ ਸੋਚੀਦਾ ਕਿ ਯਾਰ ਅਸੀਂ ਆਪਣੀ ਚੀਜ਼ ਵੇਚ ਰਹੇ ਆ, ਆਪਣੇ ਨਾਲੇ ਸਮਾਜ ਨੂੰ ਚੰਗੀ ਚੀਜ਼ ਦੇ ਰਹੇ ਆ। ਹੁਣ ਆਹ ਜਿਹੜੇ ਮਹੀਨੇ ਆ, ਜਿੱਦਾਂ ਅਗਸਤ ਤੇ ਜਿਹੜਾ ਪਹਿਲਾਂ ਚੱਲਿਆ ਵਾ ਜੁਲਾਈ, ਜੁਲਾਈ, ਅਗਸਤ, ਸਤੰਬਰ, ਇਹ ਤਿੰਨ ਮਹੀਨੇ ਆ ਕਿ ਜਦੋਂ ਕਮਾਦ ਜਿਹੜਾ ਵਾ ਉਹ ਕੱਚਾ ਹੁੰਦਾ, ਉਦੋਂ ਰੋਹ ਇੱਕ ਤੇ ਫਿੱਕੀ ਹੁੰਦੀ ਆ। ਇੱਕ ਜੇ ਰੋਹ ਅਸੀਂ ਹੁਣ ਮੰਨ ਲਓ ਵੀ ਲੈ ਵੀ ਆਉਂਦੇ ਆ, ਗੰਨਾ ਲੈ ਵੀ ਆਉਂਦੇ ਆ, ਤੇ ਉਹ ਜਿਹੜਾ ਵੀ ਉਹਨੂੰ ਪੀਏਗਾ ਉਹਦਾ ਗਲਾ ਖਰਾਬ ਹੋਊਗਾ ਜਾਂ ਉਹਦਾ ਪੇਟ ਖਰਾਬ ਹੋਊਗਾ। ਤੇ ਇੱਕ ਸਾਉਣ ਦਾ ਮਹੀਨਾ ਸੀ, ਉਦੋਂ ਫਿਰ ਮੈਂ ਖੀਰ ਪੂੜੇ ਸ਼ੁਰੂ ਕਰ ਲਏ ਤੇ ਖੀਰ ਪੂੜਿਆਂ ਨੇ ਬਹੁਤ ਵਧੀਆ ਮੈਨੂੰ ਰਿਸਪੌਂਸ ਦਿੱਤਾ, ਲੋਕਾਂ ਨੇ ਪਸੰਦ ਕੀਤੇ, ਕਿਉਂਕਿ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਕਿਤੇ ਨਹੀਂ ਹੈਗਾ, ਬਹੁਤ ਵਿਰਲਾ ਹੀ ਹੋਊ ਕਿਤੇ। ਤੇ ਫਿਰ ਨਾਲ ਨਾਲ ਫਿਰ ਮੈਂ ਘਰ ਦਾ ਖਾਣਾ ਵੀ ਜਿਹੜਾ ਹਾਈਜੀਨਿਕ ਤਿਆਰ ਤਰੀਕੇ ਨਾਲ ਤਿਆਰ ਕਰਕੇ ਫਿਰ ਮੈਂ ਉਹ ਵੀ ਇੱਥੇ ਸਰਵ ਕਰਨ ਲੱਗ ਗਿਆ।
ਬਟਾਲਾ ਦੇ ਗੱਲ ਕਰੀਏ ਤੇ ਇੱਕ ਐਸਾ ਸਟਾਲ ਕਹਿ ਸਕਦੇ ਆ, ਇੱਕ ਐਸੀ ਚਲਦੀ ਫਿਰਦੀ ਜਿਹੜੀ ਰੋਹ ਦਾ ਵੇਲਣਾ ਤਾਂ ਸੀ, ਲੇਕਿਨ ਉਹਨੂੰ ਉੱਤੇ ਇੱਕ ਵੈਜ ਥਾਲੀ ਇਹ ਨੌਜਵਾਨ ਵੱਲੋਂ ਸ਼ੁਰੂ ਕੀਤਾ ਗਿਆ। ਔਰ ਜੇ ਸੀਜ਼ਨ ਦੀ ਗੱਲ ਕਰੀਏ ਤਾਂ ਇੱਥੇ ਰੋਹ ਦਾ ਵੇਲਣਾ ਚੱਲ ਰਿਹਾ ਸੀ। ਔਰ ਰੋਹ ਦਾ ਵੇਲਣਾ ਉਹ ਵੇਲਣਾ ਨਹੀਂ ਕਿ ਜਿਵੇਂ ਦਾ ਵੇਲਣਾ, ਇੱਕ ਪੂਰਾ ਹਾਈਟੈਕ, ਇੱਕ ਹਾਈਜੀਨਿਕਲੀ ਇੱਕ ਰੋਹ ਦੀ ਇੱਕ ਇਹ ਕਹਿ ਸਕਦੇ ਕਿ ਫਾਰਮਰ ਖੁਦ ਆਪ ਇੱਥੇ ਰੋਹ ਕੱਢ ਕੇ ਵੇਚ ਰਿਹਾ ਸੀ। ਔਰ ਰੋਹ ਕਿਵੇਂ ਦੀ ਸੀ ਔਰ ਕੀ ਕੀ ਵੈਰਾਈਟੀ ਹੈ ਉਹਦੇ ਚ, ਉਹ ਵੀ ਗੱਲ ਕਰਦੇ ਆ। ਲੇਕਿਨ ਹੁਣ ਜੇ ਉਹ ਸਟਾਲ ਦੀ ਗੱਲ ਕਰੀਏ ਤੇ ਇੱਕ ਘਰ ਵਾਲਾ ਖਾਣਾ, ਵੈਜ ਥਾਲੀ ਸਪੈਸ਼ਲ, ਪੂੜਾ ਖੀਰ, ਐਸੀ ਆਈਟਮਾਂ ਜਿਹੜੀਆਂ ਇੱਥੇ ਮਿਲ ਰਹੀਆਂ। ਔਰ ਇਸ ਨੌਜਵਾਨ ਦੀ ਗੱਲ ਕਰੀਏ ਜਿਹਦੇ ਵੱਲੋਂ ਸ਼ੁਰੂ ਕੀਤਾ ਗਿਆ, ਇਸ ਨੌਜਵਾਨ ਦੀ ਜੇ ਮੈਂ ਜ਼ਿਕਰ ਕਰਾਂ ਤਾਂ ਇਹ ਨੌਜਵਾਨ ਬੈਂਕ ਦੇ ਵਿੱਚ ਜੌਬ ਕਰਦਾ ਔਰ ਪਹਿਲੇ ਬੈਂਕ ਦੇ ਵਿੱਚ ਜੌਬ ਕਰਦੇ, ਖੇਤੀਬਾੜੀ ਨਾਲ ਜੁੜਿਆ ਪਰਿਵਾਰ, ਔਰ ਫਿਰ ਖੁਦ ਆਪਣਾ ਹੀ ਕੰਮ ਸ਼ੁਰੂ ਕਰਨ ਦੀ ਇੱਕ ਮਨ ਦੇ ਵਿੱਚ ਮਨਸ਼ਾ ਆਈ ਤਾਂ ਇਹ ਸਟਾਲ ਬਣਾ ਲਿਆ। ਲੇਕਿਨ ਗੱਲ ਵੀ ਕਰਦੇ ਆ ਕਿ ਕੀ ਇੱਕ ਮਨ ਦੇ ਵਿੱਚ ਕੀ ਸੋਚ ਸੀ ਕਿ ਬੈਂਕ ਦੀ ਜੌਬ ਵੀ ਕੀਤੀ, ਖੇਤੀਬਾੜੀ ਨਾਲ ਵੀ ਜੁੜੇ ਆ ਔਰ ਖੁਦ ਅੱਜ ਭਾਜੀ ਸ਼ੁਰੂਆਤ ਤੇ ਰੋਹ ਦੇ ਵੇਲਣੇ ਤੁਸੀਂ, ਹੁਣ ਖਾਣਾ ਵੀ ਹੈ ਨਾਲ।
ਹਾਂਜੀ,
ਰੋਹ ਦਾ ਵੇਲਣਾ ਵੀ ਇੱਕ ਕਹਿ ਲਈਏ ਕਿ ਕਿਸਾਨ ਕਹਿੰਦੇ ਨੇ ਗੰਨਾ ਨਹੀਂ ਦਿੰਦਾ ਤੇ ਉਹ
ਭੇਲੀ ਦਿੰਦਾ ਵਾ। ਉਹ ਕਹਾਵਤ ਆ ਵੀ ਕਿਸਾਨ ਗੰਨਾ ਨਹੀਂ ਦਿੰਦਾ, ਭੇਲੀ ਦਿੰਦਾ। ਉਹਦਾ ਮਤਲਬ ਕਹਿਣ ਦਾ ਇਹ ਸੀ ਕਿ ਜਿਹੜੀ ਚੀਜ਼ ਸਸਤੀ, ਕਿਸਾਨ ਉਹ ਨਹੀਂ ਫ੍ਰੀ ਦਿੰਦਾ, ਜਿਹੜੀ ਚੀਜ਼ ਸਗੋਂ ਮਹਿੰਗੀ ਤਿਆਰ ਹੋ ਕੇ ਹੁੰਦੀ ਹੈ ਤੇ ਉਹ ਮੁਫਤ ਦੇ ਦਿੰਦਾ ਵਾ। ਪਰ ਉਹ ਠੀਕ ਸੀ, ਉਹ ਸਾਡੇ ਉਦੋਂ ਬਜ਼ੁਰਗਾਂ ਵਾਲੇ ਟਾਈਮ ਦੀ ਗੱਲਾਂ ਉਹ ਸਹੀ ਸੀ, ਉਦੋਂ ਇਸ ਤਰ੍ਹਾਂ ਹੀ ਹੁੰਦਾ ਸੀ, ਕਿਸਾਨ ਗੰਨਾ ਨਹੀਂ ਦਿੰਦਾ, ਭੇਲੀ ਦਿੰਦਾ ਆ। ਪਰ ਅੱਜ ਕੱਲ੍ਹ ਜਿਵੇਂ ਜਿਵੇਂ ਕਿ ਜ਼ਮਾਨਾ ਕਮਰਸ਼ੀਅਲਾਈਜ਼ ਹੋਈ ਜਾ ਰਿਹਾ ਵਾ ਤੇ ਜਿਵੇਂ ਜਿਵੇਂ ਸਮਾਜ ਵਿੱਚ ਹਰ ਕੋਈ ਚੀਜ਼ ਜਿਹੜਾ ਵਾ ਨਾ ਉਹ ਉਹ ਪੈਸੇ ਨੂੰ ਮੇਨ ਕਨਸੈਪਟ ਲੈ ਕੇ ਜਾ ਰਿਹਾ, ਉਹਦੇ ਵਿੱਚ ਉਹ ਕਿਸਾਨ ਦੀਆਂ ਆਪਣੀਆਂ ਇੱਕ ਥੋੜ੍ਹੀਆਂ ਮਜਬੂਰੀਆਂ ਵੀ ਹੋ ਜਾਂਦੀਆਂ ਕਿ ਉਹਨੂੰ ਫਿਰ ਉਹ ਥੋੜ੍ਹਾ ਇਸ ਚੀਜ਼ ਨੂੰ ਚਾਹੁੰਦਾ ਕਿ ਮੈਂ ਜਿੰਨਾ ਤੋਂ ਵੱਧ ਤੋਂ ਵੱਧ ਕਮਾਈ ਆਪਣੀ ਵਧਾਵਾਂ ਤੇ ਉਹਦੇ ਵਿੱਚ ਹੀ ਬੈਨੀਫਿਟ ਹੈ।
ਤੁਸੀਂ ਕਿਸਾਨੀ ਪਰਿਵਾਰ ਨਾਲ ਜੁੜੇ ਹੋ?
ਮੈਂ ਬਿਲਕੁਲ ਜੀ, ਜ਼ਮੀਂਦਾਰ ਪਰਿਵਾਰ ਨਾਲ ਮੇਰਾ ਸੰਬੰਧ ਆ ਤੇ ਬਸ ਇਦਾਂ ਹੀ ਫਿਰ ਮੁੜ ਕੇ ਇਸ ਲਾਈਨ 'ਚ ਆ ਗਏ।
ਬੈਂਕ ਦੇ ਵਿੱਚ ਵੀ ਜੌਬ ਕੀਤੀ?
ਹਾਂਜੀ, ਮੈਂ ਬੈਂਕ 'ਚ ਕੋਈ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਤੱਕ ਮੈਂ ਜੌਬ ਕੀਤੀ ਆ। ਉਸ ਤੋਂ ਬਾਅਦ ਫਿਰ ਜਿਹੜਾ ਬੈਂਕ ਸੀ, ਮੈਂ ਕੀਤੀ ਸੀ ਸੈਂਚੂਰੀਅਨ ਬੈਂਕ ਆਫ ਪੰਜਾਬ ਦੇ ਵਿੱਚ ਜੌਬ। ਉਸ ਤੋਂ ਬਾਅਦ ਇਹ ਉਹਨਾਂ ਮਰਜ ਹੋ ਗਿਆ ਐਚ ਡੀ ਐਫ ਸੀ ਨਾਲ। ਐਚ ਡੀ ਐਫ ਸੀ ਦੇ ਮਰਜ ਹੋਣ ਦੇ ਨਾਲ ਫਿਰ ਕੁਝ ਉਹਨਾਂ ਨੇ ਨੋਰਮਸ ਇੱਦਾਂ ਦੇ ਰੱਖਤੇ, ਸਖਤ ਰੱਖਤੇ ਕਿ ਉਹ ਮੈਨੂੰ ਪਸੰਦ ਨਹੀਂ, ਫਿਰ ਮੈਂ ਉੱਥੋਂ ਰਿਜ਼ਾਈਨ ਦੇ ਦਿੱਤਾ।
ਕਹਿੰਦੇ ਆਪਣਾ ਹੀ ਕੰਮ ਕਰਨਾ ਪਿਆ।
ਬਸ ਉਹ ਫਿਰ ਤੁਹਾਨੂੰ ਪਤਾ ਕਿ ਬੈਂਕ 'ਚ ਕਿੰਨਾ ਪ੍ਰੈਸ਼ਰ ਹੁੰਦਾ, ਕਿੰਨਾ ਸਾਰਾ ਹੁੰਦਾ, ਫਿਰ ਉਸ ਚੀਜ਼ ਨੂੰ ਮੈਨੂੰ ਨਹੀਂ ਪਸੰਦ ਆਇਆ ਤੇ ਮੈਂ ਰਿਜ਼ਾਈਨ ਦੇ ਦਿੱਤਾ ਉਹਦੇ ਵਿੱਚ।
ਜਦੋਂ ਇਹ ਕੰਮ ਵੀ ਸ਼ੁਰੂ ਕੀਤਾ ਜਾਂ ਹੁਣ ਵੀ ਤੁਸੀਂ ਆ ਖਾਣਾ ਇੱਥੇ ਘਰ ਵਾਲਾ ਖਾਣਾ ਹੀ ਪਰੋਸ ਕੇ ਰੱਖਿਆ ਹੋਇਆ, ਲੋਕ ਆਉਂਦੇ ਹੋਣਗੇ, ਆਈਲੈਟ ਸੈਂਟਰਸ ਨੇ, ਨੌਜਵਾਨ ਆਉਂਦੇ ਹੋਣਗੇ, ਤੇ ਉਦੋਂ ਅਹ, ਸ਼ੁਰੂ ਕਰਨ ਤੋਂ ਪਹਿਲੇ ਕੋਈ ਐਸੀਆਂ ਰੁਕਾਵਟਾਂ ਸੀ ਜਾਂ ਕੋਈ ਐਸਾ ਕੰਮ ਸੀ ਕਿ ਜਿਹੜਾ ਨਾ ਕਰ ਪਾਏ ਹੋ ਕਿ ਯਾਰ ਨਹੀਂ ਇਹ ਕੰਮ ਨਹੀਂ ਕਰਨਾ?
ਉਹ ਚੀਜ਼ ਵੇਖੋ ਸੋਚ ਆਉਂਦੀ ਆ, ਕਿਉਂਕਿ ਜਦੋਂ ਤੁਸੀਂ ਇੱਕ ਤੁਹਾਡਾ ਹੈਗਾ ਵਾ ਕਿੱਤਾ ਜ਼ਿਮੀਂਦਾਰ ਹੈ ਨਾ, ਤੁਸੀਂ ਉਹ ਚੀਜ਼ ਰੱਖਦੇ ਹੋ ਕਿ ਇੱਕ ਤੁਸੀਂ ਇੱਕ ਮਤਲਬ ਜ਼ਿਮੀਂਦਾਰ ਨੂੰ ਇੱਕ ਦਾਤਾ ਕਿਹਾ ਗਿਆ ਹੈ ਨਾ, ਦੇਣ ਦੇਣ ਵਾਲਾ ਵਾ ਹੈ ਨਾ। ਤੇ ਜਦੋਂ ਅਸੀਂ ਇੱਕ ਇੱਕ ਲੈਣ ਵਾਸਤੇ ਜਾਂ ਇੱਕ ਕਹਿ ਲਓ ਕਿ ਦੁਕਾਨਦਾਰੀ ਵਾਲੇ ਪਾਸੇ ਆਉਂਦੇ ਆ ਜਾਂ ਇੱਕ ਕਹਿ ਲਓ ਕਿ ਬਾਣੀਆ ਟਾਈਪ ਬਣਦੇ ਆ, ਸੋ ਦਿੱਕਤਾਂ ਤੇ ਆਉਂਦੀਆਂ ਵਾ, ਉਹਨੂੰ ਥੋੜ੍ਹਾ ਜਿਹਾ ਮਤਲਬ ਫੀਲ ਵੀ ਆਉਂਦਾ ਵਾ, ਪਰ ਫਿਰ ਸੋਚੀਦਾ ਕਿ ਯਾਰ ਅਸੀਂ ਆਪਣੀ ਚੀਜ਼ ਵੇਚ ਰਹੇ ਹਾਂ, ਆਪਣੇ ਨਾਲੇ ਸਮਾਜ ਨੂੰ ਚੰਗੀ ਚੀਜ਼ ਦੇ ਰਹੇ ਹਾਂ, ਕੋਈ ਮਾੜਾ ਨਹੀਂ ਕਰ ਰਹੇ, ਤੇ ਫਿਰ ਉਹ ਚੀਜ਼ ਆਹਿਸਤੇ ਆਹਿਸਤੇ ਫਿਰ ਉਹ ਖਤਮ ਹੋ ਜਾਂਦੀ ਹੈ।
ਹੁਣ ਰੌ ਦਾ ਸੀਜ਼ਨ ਸ਼ਾਇਦ ਕਮਾਦ ਦਾ ਸੀਜ਼ਨ ਨਾ ਹੋਣ ਕਰਕੇ ਚੇਂਜ ਕੀਤਾ ਗਿਆ।
ਹੁਣ ਆਹ ਜਿਹੜੇ ਮਹੀਨੇ ਆ, ਜਿੱਦਾਂ ਅਗਸਤ ਤੇ ਜਿਹੜਾ ਪਹਿਲਾਂ ਚੱਲਿਆ ਵਾ ਜੁਲਾਈ, ਜੁਲਾਈ, ਅਗਸਤ, ਸਤੰਬਰ, ਇਹ ਤਿੰਨ ਮਹੀਨੇ ਆ ਕਿ ਜਦੋਂ ਕਮਾਦ ਜਿਹੜਾ ਵਾ ਉਹ ਕੱਚਾ ਹੁੰਦਾ, ਉਦੋਂ ਰੋਹ ਇੱਕ ਤੇ ਫਿੱਕੀ ਹੁੰਦੀ ਆ। ਇੱਕ ਜੇ ਰੋਹ ਅਸੀਂ ਹੁਣ ਮੰਨ ਲਓ ਕਿ ਲੈ ਵੀ ਆਉਂਦੇ ਆ, ਗੰਨਾ ਲੈ ਵੀ ਆਉਂਦੇ ਆ, ਤੇ ਉਹ ਜਿਹੜਾ ਵੀ ਉਹਨੂੰ ਪੀਏਗਾ ਉਹਦਾ ਗਲਾ ਖਰਾਬ ਹੋਊਗਾ ਜਾਂ ਉਹਦਾ ਪੇਟ ਖਰਾਬ ਹੋਊਗਾ। ਤੇ ਇਸ ਕਰਕੇ ਮੈਂ ਉਹਦੇ ਉਹ ਜੇ ਟਾਈਮ ਨਹੀਂ ਗੰਨੇ ਦਾ, ਤੇ ਉਹਦੇ ਕਰਕੇ ਫਿਰ ਮੈਂ ਮੇਨ ਟਾਈਮ ਮੈਂ ਸੋਚਿਆ ਕਿ ਇੱਕ ਆ ਇਹਦੇ ਵਿੱਚ ਕਰ ਲਈ, ਕਿਉਂਕਿ ਮੇਰੇ ਕੋਲ ਸੈਟਅਪ ਤਿਆਰ ਸੀ ਤੇ ਇੱਕ ਸਾਉਣ ਦਾ ਮਹੀਨਾ ਸੀ, ਉਦੋਂ ਫਿਰ ਮੈਂ ਖੀਰ ਪੂੜੇ ਸ਼ੁਰੂ ਕਰ ਲਏ ਤੇ ਖੀਰ ਪੂੜਿਆਂ ਨੇ ਬਹੁਤ ਵਧੀਆ ਮੈਨੂੰ ਰਿਸਪੌਂਸ ਦਿੱਤਾ, ਲੋਕਾਂ ਨੇ ਪਸੰਦ ਕੀਤੇ, ਕਿਉਂਕਿ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਕਿਤੇ ਨਹੀਂ ਹੈਗਾ, ਬਹੁਤ ਵਿਰਲਾ ਹੀ ਹੋਊ ਕਿਤੇ। ਤੇ ਫਿਰ ਨਾਲ ਨਾਲ ਫਿਰ ਮੈਂ ਘਰ ਦਾ ਖਾਣਾ ਵੀ ਜਿਹੜਾ ਹਾਈਜੀਨਿਕ ਤਿਆਰ ਤਰੀਕੇ ਨਾਲ ਤਿਆਰ ਕਰਕੇ ਫਿਰ ਮੈਂ ਉਹ ਵੀ ਇੱਥੇ ਸਰਵ ਕਰਨ ਲੱਗ ਗਿਆ।
ਅਹ ਕਈ ਵਾਰੀ ਕਈ ਇਹੋ ਜਿਹੇ ਮਿੱਤਰ ਨਹੀਂ ਆਉਂਦੇ ਹੋਣਗੇ, ਯਾਰ ਤੂੰ ਕਿਹੜੇ ਕੰਮ 'ਚ ਲੱਗ ਪਿਆ, ਇੱਦਾਂ ਦੇ ਵੀ ਆਉਂਦੇ ਹੋਣਗੇ ਸ਼ਾਇਦ।
ਦੇਖੋ, ਇਹ ਮੈਂ ਇਹਦੇ ਵਿੱਚ ਨਾ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਣਾ ਚਾਹੂੰਗਾ ਕਿ ਲੋਕਾਂ ਦੀ ਕੈਟੇਗਰੀ ਹੁੰਦੀ ਹੈ, ਕਲਾਸ ਹੁੰਦੀ ਹੈ ਹਰ ਇੱਕ ਲੋਕਾਂ ਦੀ। ਇੱਕ ਬੁੱਧੀਜੀਵੀ ਹੁੰਦੇ ਆ ਜਿਨ੍ਹਾਂ ਨੇ ਸਭ ਕੁਝ ਵੇਖਿਆ ਹੁੰਦਾ ਵਾ, ਉਹ ਤੁਹਾਨੂੰ ਮਾੜਾ ਨਹੀਂ ਕਹਿਣਗੇ, ਉਹ ਸਗੋਂ ਤੁਹਾਡੀ ਤੁਹਾਨੂੰ ਸਿਫਤ ਕਰਕੇ ਜਾਣਗੇ ਤੁਸੀਂ ਵਧੀਆ ਕੰਮ ਕਰ ਰਹੇ ਹੋ, ਉਹ ਸੁਲਝੇ ਹੋਏ ਉਹਨਾਂ ਮਤਲਬ ਕਿ ਦੁਨੀਆ ਵੇਖੀ ਹੁੰਦੀ ਆ। ਇੱਕ ਉਹ ਲੋਕ ਹੁੰਦੇ ਆ ਜਿਨ੍ਹਾਂ ਕੋਲ ਬਹੁਤ ਸਾਰਾ ਪੈਸਾ ਹੁੰਦਾ ਵਾ, ਪਰ ਉਹਨਾਂ ਨੂੰ ਦੁਨੀਆ ਦਾ ਕੁਝ ਲੈਸਨ ਨਹੀਂ ਟੀਚ ਕੀਤਾ ਹੁੰਦਾ, ਉਹ ਮਖੌਲ ਕਰਕੇ ਜਾਣਗੇ। ਇੱਕ ਉਹ ਲੋਕ ਹੋਣਗੇ ਜਿਨ੍ਹਾਂ ਕਿ ਥੋੜ੍ਹੇ ਜਿਹੇ ਉਹਨਾਂ ਨੂੰ ਇਨਕਮ ਦਾ ਸੋਰਸ ਨਹੀਂ ਹੈਗਾ, ਉਹ ਥੋੜ੍ਹਾ ਸਟਰਗਲ ਕਰ ਰਹੇ ਆ, ਉਹ ਵੀ ਤੁਹਾਨੂੰ ਪ੍ਰੇਸ ਕਰਕੇ ਜਾਣਗੇ। ਸੋ ਇਹ ਲੋਕ ਐਪਰੀਸ਼ੀਏਟ,
ਐਪਰੀਸ਼ੀਏਟ ਕਰਦੇ ਨੇ ਕਿਉਂਕਿ ਹੱਥੀਂ ਹੱਥੀਂ ਕੰਮ ਕਰਨਾ, ਆਪਣਾ ਕੰਮ ਕਰ ਰਹੇ ਨੇ।
ਜਿਹੜੇ ਤੇ ਬੁੱਧੀਜੀਵੀ ਵਰਗ ਆ ਜਾਂ ਜਿਹੜੇ ਲੋਕ ਸਮਝਦਾਰ ਨੇ, ਉਹ ਇਸ ਚੀਜ਼ ਨੂੰ ਕਦੀ ਵੀ ਨੀਵਾਂ ਨਹੀਂ ਵੇਖਦੇ, ਉਹ ਐਪਰੀਸ਼ੀਏਟ ਕਰਦੇ ਆ ਕਿ ਵਧੀਆ ਕੰਮ ਕਰ ਰਹੇ ਹੋ।
ਸ਼ਾਇਦ ਅੱਜ ਪੰਜਾਬੀ ਨੌਜਵਾਨਾਂ ਨੂੰ ਲੋੜ ਵੀ ਹੈ ਇਸ ਤਰੀਕੇ ਨਾਲ ਅੱਗੇ ਆਉਣ ਦੀ, ਚਾਹੇ ਜੇ ਉਹਨਾਂ ਕੋਲ ਸੋਰਸਸ ਘੱਟ ਵੀ ਹੋਣ, ਜੇ ਇਨਕਮ ਘੱਟ, ਮਤਲਬ ਇਹ ਕਹਿ ਲਈਏ ਇਨਵੈਸਟਮੈਂਟ ਘੱਟ ਆ, ਤੇ ਜ਼ਰੂਰ ਉਹ ਅੱਗੇ ਆਉਣ।
ਅੱਜ ਕੱਲ੍ਹ ਬਿਲਕੁਲ ਹਰ ਹਰ ਇੱਕ ਨੂੰ ਲੋੜ ਹੈ ਇਸ ਇੱਕ ਇਸ ਤਰ੍ਹਾਂ ਦੇ ਕੰਮ ਕਰਨ ਦੀ ਜਾਂ ਆਪਣਾ ਅਹ, ਆਪਣੇ ਆਪ ਤੇ ਨਿਰਭਰ ਹੋਣ ਦੀ ਜਾਂ ਕੁਝ ਡੇਲੀ ਇਨਕਮ ਜਨਰੇਟ ਕਰਨ ਦੀ ਲੋੜ ਹੈਗੀ ਆ। ਪਰ ਲੋਕੀ ਇਹ ਹੈ ਕਿ ਅਹ, ਬਾਹਰੋਂ ਬਿਲਕੁਲ ਹਰੇ ਭਰੇ ਦੱਖ ਰਹੇ, ਪਰ ਅੰਦਰੋਂ ਖੋਖਲੇ ਹੋਏ ਹੋਏ ਆ। ਪਰ ਉਹਦੇ ਵਿੱਚ ਕੀ ਹੈ, ਇੱਕ ਸਮਾਜ ਥੋੜ੍ਹੀ ਜਿਹੀ ਸ਼ਰਮ ਮਾਰਦੀ ਆ ਜਾਂ ਕੁਝ ਉਹਨਾਂ ਦਾ ਆਪਣੇ ਸਟੇਟਸ ਨੂੰ ਲੱਗਦਾ ਕਿ ਸਾਡੇ ਸਟੇਟਸ ਨੂੰ ਇਸ ਤਰ੍ਹਾਂ ਦਾ ਨਹੀਂ ਹੈ, ਲੋਕੀ ਕੀ ਕਹਿਣਗੇ ਕਰਕੇ।
ਸ਼ਾਇਦ ਵਿਦੇਸ਼ਾਂ 'ਚ ਜਾ ਕੇ ਇਸ ਤੋਂ ਵੀ
ਬਿਲਕੁਲ, ਮੇਰੇ ਤੋਂ ਮੈਂ ਇੱਕ ਤਾਂ ਤੁਹਾਨੂੰ ਐਗਜ਼ਾਮਪਲ ਦੇਣੀ ਚਾਹਾਂਗਾ ਕਿ ਇੱਥੇ ਮੇਰੇ ਕੋਲ ਇੱਕ ਬਜ਼ੁਰਗ ਆਏ, ਅਹ ਸ਼ਾਇਦ ਉਹਨਾਂ ਦੇ ਬੱਚੇ ਬਾਹਰ ਸੀ ਤੇ ਉਹ ਵੀ ਬਾਹਰ ਅਹ ਆਪਣਾ ਰਹਿ ਕੇ ਆਏ, ਤੇ ਉਹ ਮੇਰੇ ਨਾਲ ਅੱਧਾ ਘੰਟਾ ਗੱਲ ਕਰਦੇ ਰਹੇ ਤੇ ਉਹਨਾਂ ਕਿਹਾ ਕਿ ਜੇ ਕਿਤੇ ਸਾਡੇ ਬੱਚੇ ਇੱਦਾਂ ਕੰਮ ਕਰਨ ਲੱਗ ਪੈਣ ਜਾਂ ਅਗਲੀ ਪੀੜ੍ਹੀ ਕਰਨ ਲੱਗ ਪੈਣ, ਸਾਨੂੰ ਉਹਦੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾਉਣਾ ਨਾ ਪਵੇ। ਤੇ ਉਹਨਾਂ ਕਿਹਾ ਕਿ ਇਹ ਤੋਂ ਵੀ ਨਖਿੱਧ ਉਹਨਾਂ ਨੇ ਬਹੁਤ ਵਧੀਆ ਬਹਿ ਕੇ ਆਪਣਾ ਸਭ ਕੁਝ ਕਰ ਰਿਹਾ ਹੁਣ ਤੇ ਟੌਰ ਨਾ ਕਰ ਰਿਹਾ ਕਿ ਸਾਡੇ ਬਾਹਰ ਬੰਦੇ ਇਹ ਤੋਂ ਵੀ ਨਖਿੱਧ ਅਹ, ਕੰਮ ਕਰਦੇ ਆ ਕਿ ਫਿਰ ਜੇ ਕਿਤੇ ਉਹਨਾਂ ਨੂੰ ਸਾਨੂੰ ਨਜ਼ਰ ਪੈ ਜੇ ਤੇ ਉਹ ਕਈ ਵਾਰ ਅਹ, ਮਤਲਬ ਆਪਣਾ ਆਪ ਚਿਹਰਾ ਲੁਕਾ ਕੇ ਲੁਕਣ ਦੀ ਕੋਸ਼ਿਸ਼ ਕਰਦੇ ਆ ਤੇ ਅਵੋਇਡ ਕਰਨਾ ਉਹਨਾਂ ਵੇਖਿਆ।
ਬਿਲਕੁਲ ਮਿਹਨਤ, ਵਿਦੇਸ਼ਾਂ 'ਚ ਜਾ ਕੇ ਵੀ ਨੌਜਵਾਨ ਜਿਹੜੇ ਨੇ ਮਿਹਨਤ ਕਰਦੇ ਨੇ, ਜੇ ਪੰਜਾਬੀ ਨੌਜਵਾਨ ਹੀ ਕਰਦੇ ਨੇ ਉੱਥੇ ਵੀ, ਜੇ ਕਹਿੰਦੇ ਪੰਜਾਬੀਆਂ ਨੇ ਧੱਕ ਪਾਈ, ਤੇ ਇਹੋ ਜਿਹੇ ਪੰਜਾਬੀ ਪੰਜਾਬ ਦੇ ਵਿੱਚ ਧੱਕ ਪਾਉਣ, ਆਪਣਾ ਕੰਮ, ਆਪਣਾ ਕਿੱਤਾ, ਆਪਣਾ ਹੱਥੀਂ ਮਿਹਨਤ ਕਰਨ, ਕਿਰਤ ਕਰਨ, ਤਾਂ ਸ਼ਾਇਦ ਵਿਦੇਸ਼ਾਂ ਵੱਲ ਰੁਖ ਨਾ ਕਰਨਾ ਪਵੇ। ਇਸ ਨੌਜਵਾਨ ਵੀ ਇੱਕ ਮਿਸਾਲ ਜਿਹੜੀ ਆ ਉਹ ਪੈਦਾ ਕਰਦਾ, ਬੈਂਕ ਦੇ ਵਿੱਚ ਜੌਬ ਵੀ ਕੀਤੀ, ਖੇਤੀਬਾੜੀ ਨਾਲ ਜੁੜਿਆ ਹੋਇਆ ਔਰ ਖੁਦ ਇੱਕ ਸਟਾਲ ਲਾ ਕੇ, ਚਾਹੇ ਉਹ ਰੋਹ ਦਾ ਵੇਲਣਾ ਕਹਿ ਲਈਏ ਕਿ ਰੋਹ ਵੱਖ-ਵੱਖ ਤਰ੍ਹਾਂ ਦੀ ਜਿਹੜੀ ਇੱਕ ਉਹਦੇ ਵਿੱਚ ਵੀ ਫਲੇਵਰਡ ਰੋਹ ਵੇਚ ਰਿਹਾ, ਹੋਰ ਮਤਲਬ ਉਹਦੇ ਚ ਵੈਰਾਈਟੀ ਆਫ ਦਾ, ਉਹਦੇ ਚ ਗੰਨੇ ਦੀਆਂ ਵੈਰਾਈਟੀਆਂ ਦੇ ਵਿੱਚ। ਔਰ ਦੂਸਰਾ ਜੇ ਅੱਜ ਆਪਾਂ ਗੱਲ ਕਰੀਏ ਤੇ ਥੋੜਾ ਵਿਹਲਾ ਟਾਈਮ ਮਿਲਿਆ ਤਾਂ ਉਹਦੇ ਵਿੱਚ ਖਾਣਾ ਵੀ ਜਿਹੜਾ ਲੋਕਾਂ ਨੂੰ ਪਰੋਸ ਰਿਹਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।